ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। ਆਪਾਂ ਇੱਕ ਵੀਡੀਓ ਪਾਈ ਸੀਗੀ Mr and Mrs Devgan family ਦੇ ਬਾਰੇ, ਹੈ ਨਾ, ਕਿ ਜੋ ਕਿ ਦੇਵ ਮਿੰਦੋ ਦੀ ਬੇਟੀ ਦਾ, ਹੈ ਨਾ, ਆਪਰੇਸ਼ਨ ਹੋਇਆ ਸੀਗਾ, ਉਸ ਦੀ ਵੀਡੀਓ ਪਾਈ ਸੀਗੀ ਤੇ ਉਹਨਾਂ ਦੀਆਂ ਕੁਝ ਕੁ ਕਲਿੱਪਾਂ ਸਾਹਮਣੇ ਆਈਆਂ ਆਪਣੇ, ਜੋ ਆਪਾਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਜ਼ਰੂਰੀ ਸਮਝੀਆਂ, ਕਿਉਂਕਿ ਵੀਡੀਓ ਵੇਖ ਕੇ ਹਰ ਇੱਕ ਇਨਸਾਨ ਡਰਿਆ ਹੋਇਆ ਸੀਗਾ ਕਿ ਉਸ ਨੂੰ ਕੀ ਹੋਇਆ। ਪਰ ਹੁਣ ਉਸ ਦੀਆਂ ਕੁਝ ਕਲਿੱਪਾਂ ਸਾਹਮਣੇ ਆਈਆਂ ਕਿ ਉਹ ਆਪਰੇਸ਼ਨ ਤੋਂ ਬਾਅਦ ਬਿਲਕੁਲ ਠੀਕ ਹੈ ਜੀ, ਹੈ ਨਾ। ਚਿੰਤਾ ਵਾਲੀ, ਘਬਰਾਉਣ ਦੀ ਕੋਈ ਵੀ ਜ਼ਰੂਰਤ ਨਹੀਂ ਹੈ, ਉਹ ਠੀਕ ਹੈ। ਅਮਰਵੀਰ ਜੀ ਨੇ ਤੇ ਮਿੰਦੋ ਭੈਣ ਨੇ, ਹੈ ਨਾ, ਰਵਦੀਪ ਦੇ ਨਾਲ ਵੀਡੀਓ ਸਾਂਝੀਆਂ ਕੀਤੀਆਂ, ਫੋਟੋ ਸਾਂਝੀਆਂ ਕੀਤੀਆਂ ਵਾ। ਸੋ ਵਾਹਿਗੁਰੂ ਜਲਦੀ ਜਲਦੀ ਬੱਚੀ ਨੂੰ ਠੀਕ ਕਰੇ, ਸਾਰੇ ਜਾਣੇ ਅਰਦਾਸ ਕਰਿਓ, ਕਿਉਂਕਿ ਛੋਟੇ ਬੱਚੇ ਜਲਦੀ ਘਬਰਾ ਜਾਂਦੇ ਆ, ਹੈ ਨਾ। ਵਾਹਿਗੁਰੂ ਉਸ ਨੂੰ ਜਲਦੀ ਜਲਦੀ, ਹੈ ਨਾ, ਇਸ ਚੀਜ਼ ਤੋਂ ਬਾਹਰ ਲੈ ਕੇ ਆਵੇ, ਹੈ ਨਾ। ਤੇ ਸੋ ਸਾਰੇ ਜਣੇ ਅਰਦਾਸ ਜ਼ਰੂਰ ਕਰਿਓ ਜੀ। ਜੇਕਰ ਵੀਡੀਓ ਵਧੀਆ ਲੱਗੀ ਹੈ, ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ ਜੀ।